ਮੇਰਾ ਨਾਮ ਕਾਮਰੇਡ ਚਮਕੌਰ ਸਿੰਘ ਖੇੜੀ, ਜ਼ਿਲ੍ਹਾ ਸਕੱਤਰ ਸੀਪੀਆਈਐਮ ਸੰਗਰੂਰ। ਅੱਜ ਪ੍ਰੋਗਰਾਮ ਇਹ ਆ ਕਿ ਜੋ ਇਮਾਰਤੀ ਯੂਨੀਅਨ ਹੈ, ਉਹਨਾਂ ਵੱਲੋਂ ਮਾਘੀ ਦੇ ਦਿਹਾੜੇ ਦੇ ਉੱਤੇ, ਲੋਹੜੀ ਦੇ ਦਿਹਾੜੇ ਦੇ, ਨਵੇਂ ਸਾਲ ਦੇ ਉੱਤੇ ਸਾਰਾ ਕੁਝ ਮਿਲਾ ਕੇ ਆਪਣਾ ਜੋ ਦਿਹਾੜਾ ਹੈ ਬੜੀ ਸ਼ਰਧਾ ਤੇ ਪੂਰਵਕ ਨਾਲ ਮਨਾਇਆ, ਕਿਉਂਕਿ ਅੱਜ ਜੋ ਸਰਮਾਏਦਾਰ ਜਮਾਤ ਹੈ ਉਹਨਾਂ ਦੇ ਸਾਨੂੰ ਬਹੁਤ ਵੱਡੇ ਅਟੈਕ ਕੀਤੇ ਆ ਉਹਨਾਂ ਨੇ। ਅਸੀਂ ਉਹਨਾਂ ਦੇ ਅਟੈਕ ਜਿਹੜੇ ਹਮਲੇ ਨੇ ਉਹਨਾਂ ਨੂੰ ਰੋਕਣ ਵਾਸਤੇ ਸਾਥੀਆਂ ਨੂੰ ਲਾਮਬੰਦ ਕਰਨਾ ਤੇ ਕਰਦੇ ਆ ਰਹੇ ਹਾਂ ਤੇ ਕਰਦੇ ਰਹਾਂਗੇ, ਕਿਉਂਕਿ ਜਿਸ ਤਰ੍ਹਾਂ ਇਮਾਰਤੀ ਯੂਨੀਅਨ ਵਾਲੇ ਸਾਥੀ ਨੇ, ਇਹ ਲੇਬਰ ਹੈ ਜਿਹੜੀ, ਇਹਨਾਂ ਦਾ ਸਾਰਾ ਤੋਂ ਔਖਾ ਕੰਮ ਹੈ ਤੇ ਇਹਨਾਂ ਦਾ ਜਿਹੜਾ ਕੰਮ ਹੈ 8 ਤੋਂ 12 ਘੰਟੇ ਕੀਤਾ ਹੈ, ਉਹ ਵੀ ਸਰਕਾਰ ਨੂੰ ਚਾਹੀਦਾ ਕਿ ਉਹ 8 ਘੰਟੇ ਹੀ ਜਾਰੀ ਕੀਤਾ ਜਾਵੇ, ਜਾਰੀ ਰੱਖਿਆ ਜਾਵੇ, ਕਿਉਂਕਿ ਮਜ਼ਦੂਰਾਂ ਦੀ ਜੋ ਦਿਹਾੜੀ ਹੈ ਨਾ ਵੱਧ ਹੁੰਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹੋਰ ਮਹਿੰਗਾਈ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਇਸ ਕਰਕੇ ਸਾਡੀ ਮੰਗ ਹੈ ਕਿ ਇਹਨਾਂ ਦੇ ਜੋ 12 ਘੰਟੇ ਕੰਮ ਲੈਂਦੇ, 8 ਘੰਟੇ ਕੰਮ ਲਏ ਜਾਣ। ਜੇ ਵੱਧ ਕੰਮ ਲੈਂਦੇ ਹੈ ਤਾਂ ਇਹਨਾਂ ਨੂੰ ਉਜਰਤ ਅਲੱਗਾ ਮਿਲਣੀ ਚਾਹੀਦੀ ਹੈ, ਨਾ ਕਿ 12 ਘੰਟੇ ਦੇ ਵਿੱਚ ਹੀ ਦਿਹਾੜੀ।
ਅੱਜ ਸਾਡੇ ਇਮਾਰਤੀ ਯੂਨੀਅਨ ਭਵਾਨੀਗੜ੍ਹ ਦੇ ਯੂਨਿਟ ਨੇ ਅੱਜ ਲੋਹੜੀ ਦਾ ਤਿਉਹਾਰ ਹੈ ਜਿਹੜਾ ਨੇਕੀ ਦੇ ਉੱਤੇ ਬਦੀ ਦੀ ਜਿੱਤ ਹੈ ਤੇ ਸਾਹਿਬਜ਼ਾਦਿਆਂ ਨੂੰ, 40 ਮੁਕਤਿਆਂ ਨੂੰ ਸਮਰਪਿਤ ਹੈ ਜਿਹੜਾ, ਉਹ ਦਿਨ ਮਨਾਇਆ ਹੈ। ਤੇ ਉਸ ਦਿਨ ਦੇ ਉੱਤੇ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਜਿਸ ਤਰ੍ਹਾਂ ਜ਼ਾਲਮ ਲੋਕ ਉਹਨਾਂ ਬੱਚਿਆਂ ਦੇ ਨਾਲ ਜਾਂ 40 ਮੁਕਤੇ ਸ਼ਹੀਦ ਹੋਏ ਨੇ, ਉਸੇ ਤਰ੍ਹਾਂ ਦੀ ਲੜਾਈ ਜਿਹੜੀ ਜਮਾਤੀ ਆ ਉਹ ਅੱਜ ਵੀ ਜਾਰੀ ਹੈ। ਅੱਜ ਵੀ ਜਿਹੜੀਆਂ ਸਰਕਾਰਾਂ ਦੀਆਂ ਸਰਮਾਏਦਾਰ ਨੀਤੀਆਂ ਨੇ ਉਹ ਮਜ਼ਦੂਰਾਂ ਦੇ ਉੱਤੇ ਮਤਲਬ ਜ਼ਬਰ ਤੇ ਜ਼ੁਲਮ ਕਰ ਰਹੀਆਂ ਨੇ। ਬੇਰੁਜ਼ਗਾਰੀ ਦਾ ਮਸਲਾ ਹੈ, ਮਹਿੰਗਾਈ ਦਾ ਮਸਲਾ ਹੈ ਤੇ ਇਹਨਾਂ ਦੀ ਕਿਰਤੀ ਕਾਮਿਆਂ ਦੀ ਲੇਬਰ ਦਾ ਮਸਲਾ ਹੈ, ਮਨਰੇਗਾ ਦੇ ਉੱਤੇ ਰੁਕਾਵਟਾਂ ਲਾਉਣ ਦਾ ਮਸਲਾ ਹੈ। ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ, ਪੜ੍ਹਾਈ ਤੇ ਦਵਾਈ ਦਾ ਮਸਲਾ ਹੈ, ਦੋਨੋਂ ਚੀਜ਼ਾਂ ਦਾ ਵਪਾਰੀਕਰਨ ਹੋ ਗਿਆ। ਅੱਜ ਗਰੀਬ ਲੋਕ ਨੇ ਜਿਹੜੇ, ਉਹ ਜਿਵੇਂ 2 ਨੰਬਰ ਦੇ ਸ਼ਹਿਰੀ ਹੁੰਦੇ ਨੇ, 76 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਅੱਜ ਉਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ।
ਅੱਜ ਦੇ ਦਿਨ ਦੇ ਉੱਤੇ ਅਸੀਂ ਇਹ ਦਿਨ ਮਨਾ ਕੇ ਅਸੀਂ ਮਤਲਬ ਜਿਹੜਾ ਹੈਗਾ ਪ੍ਰਣ ਕੀਤਾ ਹੈ ਕਿ ਮਜ਼ਦੂਰ ਜਮਾਤ ਓਨਾ ਚਿਰ ਆਪਣਾ ਸੰਘਰਸ਼ ਜਾਰੀ ਰੱਖੇਗੀ ਜਿੰਨਾ ਚਿਰ ਸਰਕਾਰਾਂ ਦਾ ਮੂੰਹ ਹੈ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਦੀ ਬਜਾਏ ਮਜ਼ਦੂਰਾਂ ਕੰਨੀ ਨਹੀਂ ਹੋ ਜਾਂਦਾ, ਤੇ ਓਨਾ ਚਿਰ ਜਿਹੜਾ ਹੈਗਾ ਅਸੀਂ ਕਿਰਤੀਆਂ ਲੋਕਾਂ ਦੀ ਲੜਾਈ ਹੈ ਜਿਹੜੀ ਉਹ ਲਾਮਬੰਦ ਕਰਦੇ ਰਹਾਂਗੇ।